ਪ੍ਰਭ ਸੰਧੂ ਦਾ ਗੱਡੀ ਦੇ ਨਾਲ ਸਨਮਾਨਿਤ ਸੱਤ ਅਕਤੂਬਰ ਨੂੰ ਫਰੰਦੀਪੁਰ ਦੇ ਕੱਪ ਤੇ ਲਾਲਾ। ਉਧਰੋਂ ਗੱਡੀ ਗੱਡੀ ਨੂੰ ਸਨਮਾਨਿਤ ਹੋਣ ਲੱਗਾ ਪ੍ਰਭ ਸੰਧੂ ਦਾ।
ਉਸਤਾਦ ਦੇ ਪੈਰਾਂ ਪਿੱਛੇ ਸਾਰਾ ਕੁਝ ਲੱਗਾ।
ਗੱਡੀ ਗੱਡੀ ਨਾਲ ਮੈਂ ਕਿਹਾ ਫੋਰਚੂਨਰ ਨਾਲ ਕਰਾਉਣਾ ਹੈ ਕਿ ਕਿਹੜੀ ਨਾਲ ਕਰਾਉਣਾ ਹੈ?
ਹਾਂ।
ਨਹੀਂ, ਤੂੰ ਛੁਪਿਆ ਛੁਪਿਆ ਸਾਰਾ ਕੁਝ ਕਰੀ ਜਾਂਦਾ ਹੈ। ਇਹ ਵਿੱਚ ਇਹ ਵਿੱਚ ਇਹਨੇ ਬੰਦੇ ਗੰਢ ਲਏ ਆ। ਹੁਣ ਪਟਾਕਾ ਪਟਾਕਾ ਪੈਣਾ ਹੁਣ ਗੱਡੀ ਦਾ।
ਗੰਡੇ ਕਿਹੜੇ ਉਸਤਾਦ ਦੇ ਨਾਲ ਹੀ ਹੋਏ।
ਪ੍ਰਭ ਸੰਧੂ ਦਾ ਗੱਡੀ ਦੇ ਨਾਲ ਸਨਮਾਨਿਤ ਸੱਤ ਅਕਤੂਬਰ ਨੂੰ ਫਰੰਦੀਪੁਰ ਦੇ ਕੱਪ ਤੇ ਲਾਲਾ ਲਾਲਾ ਹਜੇ ਪ੍ਰਭ ਸੰਧੂ ਐ ਹੱਥ ਕਰਨ ਦਿਆ ਹੋਵੇ। ਉਧਰੋਂ ਪੱਬਿਆ ਗੱਡੀ ਮਿਲ ਜੇ, ਉਧਰੋਂ ਨੱਡੀ ਮਿਲ ਜੇ, ਤੇ ਤੇਰੀਆਂ ਤੇ
ਸੱਚਾ ਪਾਤਸ਼ਾਹ ਆਇਓ ਸੱਚੀ ਮੇਰੇ ਦਿਲ ਦੀ ਗੱਲ, ਮੈਂ ਉਸਤਾਦ ਨੇ ਨੱਡੀ ਤੇ ਆਉਣਾ ਸੀ, ਗੱਡੀ ਤੋਂ ਬਾਅਦ ਨੱਡੀ ਤੇ।
ਹੈਂ ਦੋ ਚੀਜ਼ਾਂ ਇਕੱਠੀਆਂ ਮਿਲ ਜਾਣੀਆਂ, ਨੱਡੀ ਤੇ ਗੱਡੀ। ਤੇ ਪੱਬਾ ਹੈ ਨਾ ਵੇ ਤੂੰ ਲਾ ਕੇ ਜਾਲੀਆਂ ਤੇ ਉਸਤਾਦ ਉਹਨਾਂ ਨੂੰ ਵੇਖੇ ਨਾ,
ਆਹ ਤਾਂ ਝਾਕੇ ਵੀ ਨਾ ਤੂੰ।
ਤੂੰ ਜਾਲੀਆਂ ਲਾਈਆਂ ਨਾ ਤੇ ਤੂੰ ਕਵੇਂ ਵੀ ਉਸਤਾਦ ਕੌਣ ਤੇ ਮੈਂ ਕੌਣ ਹੈ।
ਨਹੀਂ ਨਹੀਂ, ਪਤਾ ਹੋ ਸਕਦਾ ਇਦਾਂ ਤੈਨੂੰ।
ਐਨਕਾਂ ਲਾਏਂਗਾ ਫਿਰ ਤੂੰ ਐ ਸਹੁਰਿਆਂ ਨੂੰ ਜਦੋਂ ਗਿਆ ਐਨਕਾਂ ਲਾ ਕੇ ਆ ਗਿਆ ਭਾਈ, ਆ ਗਿਆ, ਆ ਗਿਆ ਪ੍ਰਾਹੁਣਾ ਆ ਗਿਆ, ਪ੍ਰਾਹੁਣਾ ਆ ਗਿਆ, ਗੁੱਡੀ ਦਾ ਪ੍ਰਾਹੁਣਾ ਆ ਗਿਆ।
ਪ੍ਰਾਹੁਣਾ।
ਆ ਬੜੇ ਆਨੰਦ ਵੱਜਣ ਨਾ। ਚਲੋ ਠੀਕ ਹੈ, ਰੱਬ ਦੇ ਕਿਤੇ ਮਾਂ ਮਾਰੇ ਕਿ ਮੈਂ ਵੀ ਦੂਜੇ ਬੜੇ ਕੱਟਦਾ, ਕੀ ਹੁਣ ਚੱਲਣ ਡਿਆ ਦੂਜੇ ਚੁਪਹਿਰੇ, ਕਹਿ ਮੈਂ ਵੀ ਬੜੇ ਚੁਪਹਿਰੇ ਕੱਟੇ ਆ।
ਚੁਪਹਿਰੇ।
ਹੈਂ,
ਨਹੀਂ, ਇਹ ਚਿੜੀਆਂ ਨੂੰ ਪਾਣੀ ਰੱਖਣ ਲੱਗ ਪਿਆ।
ਚੇਰੀਆਂ ਨੂੰ ਪਾਣੀ ਦੱਸਦਾ ਵਾ।
ਜਿਹੜੀਆਂ ਪਾਣੀ ਕਿੱਥੇ ਵੇਖ ਲਿਆ ਤੂੰ? ਆਏ, ਤੂੰ ਤੜਕੇ ਸ਼ਾ ਉਹ ਕਬੂਤਰ ਉੱਤੇ ਬਹਿੰਦੇ ਨੇ, ਕਬੂਤਰ ਆ ਗਿਆ, ਉਹ ਪਾਣੀ ਵਿਹਲਾ ਪਿਆ ਕੁੰਡਾ ਪਾ ਦਾ ਮੈਂ।
ਨਹੀਂ, ਇਹਨਾਂ ਦਿਨਾਂ ਚ ਉਦਾਂ ਚਾਹੀਦਾ
ਸੱਚੀ ਬਾਤ ਹੈ, ਮੈਂ ਤੇ ਉਦਾਂ ਗਿਆ।
ਸੱਚੀ ਉਹਨਾਂ।
ਪਾਣੀ। ਕਹਿੰਦਾ ਨਹੀਂ ਹੁੰਦਾ ਮੈਨੂੰ ਵੀ ਟੀਵੀ ਚਾਹੀਦੀ ਹੈ, ਟੀਵੀ ਟਰੱਕ ਡਰਾਈਵਰ
ਅੱਛਾ, ਉਹ ਟਰੱਕ ਡਰਾਈਵਰ, ਟਰੱਕ ਡਰਾਈਵਰ।
ਉਹਨੂੰ ਐ ਕਿਰਪਾਨ ਫੜਾਈ, ਉਹਦੇ ਨਾਲ ਉਹਦੇ ਲਾੜੀ ਲਾਈ ਇੱਕ। ਮੈਂ
ਉਹ ਬਾਬਾ ਐਂਡ ਕਰਾ ਬੜੇ ਤਰਜਾ ਦਾ ਭੋਨਾ ਉਹ।
ਰਾਤੀ ਜਿਹੜਾ ਮੈਂ ਤਰਜਾਂ ਵਾਲਾ ਤੈਨੂੰ ਪਾਇਆ ਸੀ ਇੱਕ ਸੌਂਗ ਵੇਖਿਆ, ਉਹਨੇ ਕਿੰਨਾ ਐਂਡ ਕਰਾਇਆ ਨਾ ਉਹਨੇ।
ਉਹ ਵੀ ਉਹ ਵੀ ਐਂਡ ਕਰਾਇਆ ਉਹਨੇ। ਆ ਤੇਰਾ
ਨਹੀਂ ਪੱਬਿਆ ਹੁਣ ਹੋ ਜਾਣਾ ਵਿਆਹ।